ਲਓ ਵੀ ਮਿੱਤਰੋ, ਪਿੰਡ ਫਰਵਾਹੀ ਤੇ ਜ਼ਿਲ੍ਹਾ ਬਰਨਾਲਾ ਤੇ ਬਾਈ ਗੁਰਪਾਲ ਕੋਲੇ ਆ ਗਏ। ਟਰੈਕਟਰ ਵੀ ਬਾਈ ਕਮਾਲ ਲੈ ਕੇ ਆਇਆ ਅੱਜ, ਸੱਤ ਅੱਠ ਟਰੈਕਟਰ ਨੇ। ਪਹਿਲਾਂ ਤਾਂ ਇੱਧਰ ਬਾਈ ਨੂੰ ਮਿਲਾ ਦੇ, ਕਿਹੜਾ ਸੱਜਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਠੀਕ ਆ, ਟਰੈਕਟਰ ਪੂਰੇ ਕਮਾਲ ਲਿਆਇਆ ਹੈਨਾ, ਸਾਰੇ ਗਾਰੰਟੀ ਵਾਲੇ।
ਪੂਰਾ ਵਧੀਆ ਵੀਰੇ, ਪੂਰੇ ਸਿਰੇ ਦੇ ਨੇ ਜਮਾ, ਗਾਰੰਟੀ ਵਾਲੇ ਫੁੱਲ।
ਗੱਲ ਕਿਹੜੇ ਤੋਂ ਕਰੀਏ? ਉਨਾਹਠ ਗਿਆਰਾਂ ਤੋਂ ਕਰੀਏ।
ਨਾਟ ਕਰਨ ਤੋਂ ਕਰ ਲਓ।
ਕਿੰਨਾ ਮਾਡਲ ਆ ਬਾਈ ਇਹ?
ਇਹ ਤਰਾਨਵੇਂ ਵੀਰੇ।
ਉੱਨੀ ਸੌ ਤਰਾਨਵੇਂ ਮਾਡਲ ਆ, ਟਾਇਰ ਨਵੇਂ ਨੇ,
ਹਾਂਜੀ, ਟਾਇਰ ਨਵੇਂ ਨੇ, ਡੀ I ਹੋਇਆ ਵਾ, ਪਾਵਰ ਸਟੀਅਰਿੰਗ ਹੈ।
ਡੀ I ਵੀ ਹੋਇਆ ਹੋਇਆ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ, ਗੱਲਾਂ ਸਾਰੀਆਂ ਇਕੱਠੀਆਂ ਹੋ ਗਈਆਂ।
ਚੱਲ ਚਲਾ ਵੀਰੇ, ਪੂਰਾ ਸਿਰੇ ਦਾ, ਘਾਟ ਨਹੀਂ ਹੈਗੀ ਕਿਸੇ ਪਾਸਿਓਂ ਵੀ।
ਠੀਕ ਹੈ, ਤੇ ਹੁਣ ਆਪਾਂ ਦੇਣਾ ਕਿੰਨੇ ਚ?
ਡਿਮਾਂਡ ਦੋ ਲੱਖ ਨੱਬੇ ਹਜ਼ਾਰ ਆ ਜੀ, ਦੋ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ ਜੀ,
ਢਾਈ ਲੱਖ ਚ ਬਣ ਜੂ।
ਢਾਈ ਦਾ ਦੇ ਦਾਂਗੇ। ਚੱਲ
ਲਓ ਵੀ ਸੱਜਣੋ, ਢਾਈ ਲੱਖ ਚ ਬਣ ਜੂ। ਇਹ ਕੰਡੀਸ਼ਨ ਪੱਖੋਂ ਮਤਲਬ ਰੰਗ ਘੁਲਿਆ ਹੋਇਆ ਹੈ ਨਾ, ਰੰਗ ਹੋ ਕੇ ਘੁਲਿਆ ਹੋਇਆ।
ਰੰਗ ਹੋ ਕੇ ਘੁਲਿਆ ਵਾ।
ਤੇ ਜਿਹੜਾ ਆ ਖੜਾ ਹੈਗਾ ਹੰਡਿਆਏ ਵਾਲਾ ਸਟੈਂਡਰਡ
ਹਾਂ, ਇਹ ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਚਾਰ ਸੌ ਸੱਠ power steering, tyre ਕੱਲ੍ਹ ਲਵਾਏ ਨੇ ਚੌਕੜਾ ਪੈਂਹਠ ਹਜ਼ਾਰ ਦਾ।
power steering, ਪੈਂਹਠ ਹਜ਼ਾਰ ਦਾ ਚੌਕੜਾ ਕੱਲ ਨੂੰ ਆਇਆ ਬਾਈ। ਆ ਮਾਰੀ ਇੱਥੇ ਅਪੋਲੋ ਹਜੇ ਉਵੇਂ ਦਿਸੀ ਜਾਂਦਾ ਹੈਗਾ। ਪੈਂਹਠ ਹਜ਼ਾਰ ਦਾ ਤਾਂ ਬਾਈ ਕਹਿੰਦਾ ਮੈਂ ਚੌਕੜਾ ਲਵਾਤਾ। ਕੰਡੀਸ਼ਨ ਪੱਖੋਂ ਕਿਵੇਂ ਆ ਬਾਈ?
ਪੂਰਾ ਚੰਗਾ ਟਰੈਕਟਰ ਹੈ।
ਪੂਰਾ ਚੰਗਾ ਟਰੈਕਟਰ, ਪਹਿਲੀ ਲੁਧਿਆਣੇ ਦਾ ਨੰਬਰ ਆ।
ਹਾਂ, ਪਹਿਲੀ ਪਾਰਟੀ ਦਾ, ਲੁਧਿਆਣੇ ਦਾ ਨੰਬਰ ਹੈ। ਹੂੰ
ਇਹਦਾ ਕੀ ਰੇਟ ਹੈ?
ਇਹਦਾ ਰੇਟ ਆ ਸਵਾ ਚਾਰ ਲੱਖ ਜੀ,
ਸਵਾ ਚਾਰ ਲੱਖ ਰੁਪਈਆ। ਇਹ ਚੋਂ ਡਿਸਕਾਊਂਟ ਕਿੰਨਾ ਕਰੇਗਾ?
ਇਹ ਦੇ ਦਾਂਗੇ ਤਿੰਨ ਲੱਖ ਨੱਬੇ ਹਜ਼ਾਰ ਦਾ।
ਤਿੰਨ ਲੱਖ ਨੱਬੇ ਹਜ਼ਾਰ, ਉਹ ਵੀ ਹਜੇ ਜ਼ਿਆਦੇ ਆ,
ਨਹੀਂ ਜ਼ਿਆਦਾ ਨਹੀਂ ਹੈ, ਚੰਗਾ ਐਡਾ ਟਰੈਕਟਰ ਹੈ, ਟਾਇਰ ਨਵੇਂ ਨੇ, ਸਾਦਰੀ ਚੰਗੀ ਲੱਗੀ ਹੈ, ਚਲਾਈ ਦਾ ਪੂਰਾ ਵਧੀਆ, ਪਾਵਰ ਸਟੀਅਰਿੰਗ ਹੈ।
ਜ਼ਿਆਦੇ। ਜੇ ਮੈਂ ਕਹਿੰਦਾ ਵੀ ਦਸ ਪੰਦਰਾਂ ਕੁ ਹਜ਼ਾਰ ਹੋਰ ਕਰ ਦੇ,
ਚੱਲ ਤੂੰ ਕਹਿੰਦਾ ਕਰ ਦਾਂਗੇ, ਕੋਈ ਗੱਲ ਨਹੀਂ,
ਤਿੰਨ ਪਝੱਤਰ ਚ ਬਣ ਜੂ।
ਦੇ ਦਾਂਗੇ ਤਿੰਨ ਪਝੱਤਰ।
ਲਓ ਵੀ ਸੱਜਣੋ, ਤਿੰਨ ਲੱਖ ਪਝੱਤਰ ਹਜ਼ਾਰ ਚ ਬਣ ਜੂ। ਬਾਈ ਨੇ ਪੰਜਾਹ ਹਜ਼ਾਰ ਡਿਸਕਾਊਂਟ ਕਰਤਾ ਸਟੈਂਡਰਡ ਚੋਂ। ਤੇ ਇੱਧਰ ਆ ਗਿਆ ਪੰਜਾਹ ਵਾਲਾ ਸੋਨਾਲੀਕਾ। ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ,
ਦੋ ਹਜ਼ਾਰ ਅੱਠ ਮਾਡਲ ਆ। ਟਾਇਰ ਇਹਦੇ ਵੀ ਨਵੇਂ ਨੇ, ਟਾਇਰ ਤੇਰੇ ਸਾਰਿਆਂ ਦੇ ਨਵੇਂ ਨੇ।
ਟਾਇਰ ਇਹਦੇ ਵੀ ਨਵੇਂ ਨੇ, ਸੀਲ ਟਰੈਕਟਰ ਹੈ ਵੀ, ਪੂਰਾ ਚੰਗਾ ਟਰੈਕਟਰ ਹੈ, ਰੀਜਨਲ ਸਾਰਾ ਸਿਸਟਮ ਲੱਗਿਆ ਹੋਇਆ।
ਇਹ ਵੀ ਸੀ ਸਾਰਾ ਓਰੀਜਨਲ ਆ, ਸਿਸਟਮ ਲੱਗਿਆ ਹੋਇਆ। ਇਹ ਕਿੰਨੇ ਚ ਦੇਣਾ ਹੈਗਾ?
ਇਹਦੀ ਡਿਮਾਂਡ ਤਿੰਨ ਵੀਹ ਆ, ਦੇ ਦਾਂਗੇ ਤਿੰਨ ਲੱਖ ਦਾ।
ਤਿੰਨ ਲੱਖ ਦਾ।
ਹਾਂਜੀ,
ਇਹ ਚੋਂ ਕਿੰਨਾ ਕਰੇਗਾ ਹੋਰ ਹੁਣ?
ਇਹ ਜੋ ਕਰ ਦਾਂਗੇ ਥੋੜ੍ਹਾ ਬੜਾ ਮਾਨਤਾਨ ਹੋਰ,
ਦਸ ਕੁ ਹਜ਼ਾਰ
ਦਸ ਕਰ ਦਾਂਗੇ, ਚੱਲ
ਹੋ ਜਾਊਗਾ, ਦਸ ਕੁ ਹਜ਼ਾਰ ਹੋ ਜਾਊਗਾ ਇਹ ਚੋਂ। ਠੀਕ ਹੈ।
ਕਰ ਦਾਂਗੇ।
ਤੇ ਜਿਹੜਾ ਇੱਧਰ ਖੜਾ ਹੈਗਾ ਸੋਨਾਲੀਕਾ ਦੋ ਹਜ਼ਾਰ ਸੱਤ ਮਾਡਲ ਆ, ਟਾਇਰ ਇਹਦੇ ਵੀ ਨਵੇਂ ਨੇ।
ਇਹ ਸੱਤ ਮਾਡਲ ਹੈ। ਹਾਂ, ਇਹ ਵੀ ਸਾਰਾ ਰੀਜਨਲ ਆ, ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਇਹਨੂੰ ਵੀ ਗਾਰੰਟੀ ਹੈ ਨਾ।
ਕੰਡੀਸ਼ਨ ਪੱਖੋਂ ਕਿਵੇਂ ਆ ਬਾਈ ਇਹ? ਚਾਬੀ ਲੱਗੀ ਨਹੀਂ ਹਜੇ, ਫਿਰ ਚੈੱਕ ਕਰ ਹੀ ਲੈਣੇ ਹਨਾ। ਕਰਾਈ ਬਾਈ ਚੈੱਕ, ਕਿਸੇ ਪਾਸੇ ਵੀ ਹਜੇ ਚਾਬੀ ਨਹੀਂ ਲੱਗੀ ਹੋਈ। ਪੰਜਾਬ ਦਾ ਨੰਬਰ ਬਾਈ, ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਹੈ।
ਤੇ ਹੁਣ ਇਹਦਾ ਰੇਟ ਕੀ ਹੈ?
ਇਹਦੀ ਡਿਮਾਂਡ ਤਿੰਨ ਦਸ ਹੈ, ਦੇ ਦਾਂਗੇ ਦੋ ਪਚਾਨਵੇਂ ਦਾ,
ਦੋ ਲੱਖ ਪਚਾਨਵੇਂ ਹਜ਼ਾਰ। ਹੋਰ ਖਿੱਚ ਤੂੰ ਕੇ ਪਚਾਸੀ ਦਾ ਦੇ ਦੀ, ਦੋ ਲੱਖ ਪਚਾਸੀ ਹਜ਼ਾਰ ਚ ਬਣ ਜੂਗਾ ਸੱਜਣੋ।
ਨੱਬੇ ਦਾ ਦੇ ਦਾਂਗੇ, ਪਚਾਸੀ ਦਾ ਦੇ ਦਾਂਗੇ।
ਤੇ ਜਿਹੜਾ ਆ ਖੜਾ ਹੈਗਾ ਫਾਰਮ ਟਰੈਕ ਸੱਠ,
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ,
ਦੋ ਹਜ਼ਾਰ ਤੇਰਾਂ ਮਾਡਲ ਆ, ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਨਵਿਆਂ ਵਰਗੀ ਆ।
ਸਾਰਾ ਸੀਲ ਟਰੈਕਟਰ ਹੈ, ਇਕੱਲੇ ਕਲੱਚ ਤੋਂ ਬਿਨਾਂ, ਇਕੱਲਾ ਕਲੱਚ ਕਲੱਚ ਖੁੱਲਿਆ ਹੋਇਆ
ਕੱਲਾ ਕਲੱਚ ਖੁੱਲਿਆ ਹੋਇਆ, ਬਾਕੀ ਸਾਰਾ ਟਰੈਕਟਰ ਸੀਲਡ
ਸਾਰਾ, ਰੇ ਨਾਲ ਮਰਗਾੜ ਮਰੂੜ ਸੀਸਾਂ ਵਰਗੇ ਪਏ ਨੇ।
ਆ। ਸਟicker ਚੈੱਕ ਕਰਾ ਦੇ ਬਾਈ ਹਜੇ। ਤੇਰਾਂ ਮਾਡਲ, ਚੱਲਿਆ ਕਿੰਨਾ ਕੁ ਹੋਇਆ ਬਾਈ ਇਹ?
ਇਹ ਚੌਵੀ ਸੌ ਬੱਤੀ ਘੰਟੇ ਚੱਲਿਆ ਜੀ,
ਚੌਵੀ ਸੌ ਬੱਤੀ ਘੰਟੇ ਚੱਲਿਆ ਹੋਇਆ, ਓਰੀਜਨਲ ਚੱਲਿਆ ਹੋਇਆ, ਜਮਾ ਓਰੀਜਨਲ ਚੱਲਿਆ ਹੋਇਆ।
ਜਮਾ ਰੇ ਨਾਲ।
ਇਹਦਾ ਰੇਟ ਕੀ ਆ?
ਇਹਦਾ ਰੇਟ ਚਾਰ ਪੈਂਹਠ ਆ ਜੀ, ਇਹ ਦੇ ਦਾਂਗੇ ਚਾਰ ਚਾਲੀ ਦਾ।
ਚਾਰ ਲੱਖ ਚਾਰ ਚਾਲੀ ਦਾ। ਹਲਕਾ ਫੁਲਕਾ ਹੋਰ ਮਾਨਤਾਨ ਮੌਕੇ ਤੇ ਹੋ ਜੂ।
ਹੋਰ ਕਰ ਦਾਂਗੇ, ਉਹ ਮੌਕੇ ਤੇ ਹੋ ਜਾਊਗਾ।
ਠੀਕ ਹੈ। ਤੇ ਆਹ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਚਾਰ ਮਾਡਲ ਹੈ।
ਦੋ ਹਜ਼ਾਰ ਚਾਰ ਮਾਡਲ ਹੈ, ਟਾਇਰ ਇਹਦੇ ਵੀ ਨਵੇਂ ਨੇ।
ਟਾਇਰ ਇਹਦੇ ਵੀ ਨਵੇਂ ਨੇ ਚਾਰੇ।
ਠੀਕ ਆ। ਕੰਡੀਸ਼ਨ ਪੱਖੋਂ ਕਿਵੇਂ ਆ?
ਕੰਡੀਸ਼ਨ ਪੱਖੋਂ ਬਸ ਮਾੜਾ ਮੋਟਾ ਰੰਗ ਰੰਗ ਹੋਇਆ, ਇੰਜਣ ਗੇਅਰ ਦਾ ਵਧੀਆ।
ਇੰਜਨ ਗੇਅਰ ਦਾ ਵਧੀਆ, ਪੰਜਾਬ ਦਾ ਨੰਬਰ ਹੈ।
ਪੰਜਾਬ ਨੰਬਰ ਹੈ।
ਇਹਦਾ ਰੇਟ ਕੀ ਆ?
ਇਹਦਾ ਰੇਟ ਦੋ ਪਝੱਤਰ ਹੈ, ਇਹ ਦੇ ਦਾਂਗੇ ਢਾਈ ਲੱਖ ਦਾ।
ਢਾਈ ਲੱਖ ਦਾ। ਢਾਈ ਲੱਖ ਚੋਂ ਮਾਨਤਾਨ ਕਿੰਨਾ ਹੋ ਜੂ?
ਕਰ ਦਾਂਗੇ ਪੰਜ ਹਜ਼ਾਰ ਹੋਰ,
ਦਸ ਹਜ਼ਾਰ ਹੀ ਕਰਦੀ, ਪੰਜ ਨਾਲ ਤਾਂ ਫਿਰ ਪੈਂਦਾ ਨਹੀਂ ਨਾ ਪੜਦਾ, ਦੋ ਚਾਲੀ ਚ ਦੇ ਦੀ।
ਚੱਲ ਦੇ ਦਾਂਗੇ।
ਠੀਕ ਹੈ। ਤੇ ਜਿਹੜਾ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਾਰਾ ਓਰੀਜਨਲ ਆ, ਟਾਇਰ ਇਹਦੇ ਵੀ ਨਵੇਂ ਨੇ, ਪੰਜਾਬ ਦਾ ਨੰਬਰ ਹੈ।
ਇਹ ਗਿਆਰਾਂ ਮਾਡਲ ਹੈ। ਇਹ ਸਾਰਾ ਓਰੀਜਨਲ ਹੈ। ਟਾਇਰ ਇਹਦੇ ਵੀ ਨਵੇਂ ਨੇ। ਹਾਂਜੀ।
ਇਹਦਾ ਰੇਟ ਕੀ ਆ?
ਤੇਲ ਬ੍ਰੇਕਰ ਰਿਵਰਸ ਪੀਟੀਓ।
ਤੇਲ, ਬ੍ਰੇਕਾਂ, ਰਿਵਰਸ ਪੀਟੀਓ। ਇਹਦਾ ਰੇਟ ਕੀ ਹੈ?
ਇਹਦਾ ਚਾਰ ਪੰਦਰਾਂ, ਇਹ ਦੇ ਦਾਂਗੇ ਚਾਰ ਲੱਖ ਦਾ।
ਚਾਰ ਚਾਰ ਪੰਦਰਾਂ ਦਾ ਡਿਮਾਂਡ ਆ, ਚਾਰ ਲੱਖ ਦਾ ਦੇ ਦੇਗਾ।
ਹਾਂ, ਉਹ 'ਚ ਹੋਰ ਕਰ ਦਾਂਗੇ ਪੰਜ ਸੱਤ ਹਜ਼ਾਰ,
ਉਹਦੇ ਵਿੱਚੋਂ ਕਿੰਨਾ ਕਰ ਦੇਗਾ ਹੋਰ? ਹੁਣ ਪੰਜ ਸੱਤ ਦਸ ਕਰਦੀ ਪੂਰਾ, ਪੰਜ ਸੱਤ ਨਾਲ ਫਿਰ ਦਸ ਪੂਰਾ ਕਰਦੀ। ਲਓ ਵੀ ਸੱਜਣੋ, ਪਿੰਡ ਫਰਵਾਹੀ ਬਰਨਾਲੇ ਦੇ ਬਿਲਕੁਲ ਨਾਲ ਪਿੰਡ ਪੈਂਦਾ ਤੇ ਬਾਈ ਦਾ ਨਾਮ ਗੁਰਪਾਲ ਆ।
ਦਸ ਕਰ ਦਾਂਗੇ।
ਨੰਬਰ ਬੋਲੀ ਬਾਈ ਇੱਕ ਵਾਰੀ।
ਇਕਿਆਸੀ ਚਾਰ ਸੌ ਚੌਂਹਠ ਸਤਾਰਾਂ ਇੱਕ ਸੌ ਸੱਤੀ।
ਹਾਂਜੀ। ਤੇ ਬਾਕੀ ਬਾਈ ਦਾ ਨੰਬਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਇਹਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਹੈਗਾ।